ਕੋਈ ਬਾਹਰ ਜਾਣਾ ਨਹੀਂ, ਪ੍ਰੋਗਰਾਮ ਨਹੀਂ, ਕਿਤੇ ਨਹੀਂ। ਮਹਾਂਪੁਰਖ ਬਾਬਾ ਕਰਮ ਸਿੰਘ ਜੀ ਰਾੜਾ ਸਾਹਿਬ ਵਾਲੇ। ਦੋ, ਇਹਨਾਂ ਵਿੱਚ ਰਾੜਾ ਸਾਹਿਬ ਵਿੱਚ ਇੱਕ ਸੰਪਰਦਾ ਇੱਕ ਹੋਏ ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਮਨ ਦੀ ਗੱਲ ਕੀਤੀ। ਤਿੰਨ, ਇੱਕ ਹੋਏ ਜਿਹੜੇ ਬਾਬਾ ਤੇਜਾ ਸਿੰਘ ਜੀ, ਜਿਹੜੇ ਮੁਖੀ ਰਹੇ, ਉਹਨਾਂ ਦੀ ਇੰਨੀ ਸਮਾਧੀ ਪੱਕੀ ਸੀ, ਕਈ ਕਈ ਘੰਟੇ ਅੱਖਾਂ ਬੰਦ ਕਰਕੇ ਬੈਠੇ ਰਹੇ ਆਪਣੇ ਆਪ 'ਚ। ਕੋਈ ਉਹਨਾਂ ਨੂੰ ਮਤਲਬ ਨਹੀਂ ਕਿੰਨੇ ਬੰਦੇ ਆਏ, ਕੌਣ ਆਇਆ, ਬਸ ਭਾਵੇਂ 1000 ਆ ਗਿਆ, ਲੱਖ ਆ ਗਿਆ, 100 ਆ ਗਿਆ, ਆਪਣੇ ਆਪ ਵਿੱਚ ਮਸਤ ਸੀ। ਇੱਕ ਹੋਏ ਉਹਨਾਂ ਦੇ ਵਿੱਚ ਬਾਬਾ ਰਣਜੀਤ ਸਿੰਘ ਜੀ ਪੰਜ ਗਰਾਈਆਂ ਵਾਲੇ, ਉਹ ਵੀ ਇੱਕ ਬੜੇ ਕਮਾਲ ਦੇ। ਇਹ ਚਾਰ ਪੰਜ ਹਸਤੀਆਂ ਸੀ ਜਿਨ੍ਹਾਂ ਦਾ ਆਪਣੇ ਆਪ ਵਿੱਚ ਬਹੁਤ ਆਨੰਦ ਸੀ। ਕਈ ਕਈ ਘੰਟੇ ਬੈਠ ਜਾਣਾ, ਕਈ ਕਈ ਘੰਟੇ, ਪਤਾ ਹੀ ਨਾ ਲੱਗਣਾ।